ਪਟਿਆਲਾ ਦੀ ਥਾਪਰ ਕਾਲਜ ਯੂਨੀਵਰਸਿਟੀ ਵਿਖੇ ਅੱਜ ਪੰਜਾਬ ਸਰਕਾਰ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਇਸ ਮੌਕੇ ਪਟਿਆਲਾ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦੇ ਕਿਹਾ ਹੈ ਕਿ ਪੰਜਾਬ ਸਰਕਾਰ ਨੂੰ ਸੂਬੇ ਭਰ ਵਿੱਚ ਹੁਣ ਤੱਕ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਨੌਜਵਾਨ ਬੱਚਿਆਂ ਨੂੰ ਦੇ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਹੋਰ ਨੌਕਰੀਆਂ ਵੱਖ ਵਿਭਾਗਾਂ ਵਿੱਚ ਨੌਕਰੀ ਭਰਤੀ ਕਰਨਗੇ। ਇਸ ਮੌਕੇ ਸਾਡੀ ਟੀਮ ਨੇ ਵੱਖ-ਵੱਖ ਬੱਚਿਆਂ ਤੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੱਸਿਆ ਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਸਾਨੂੰ ਸਰਕਾਰੀ ਨੌਕਰੀ ਮਿਲੇਗੀ ਔਰ ਨਿਯੁਕਤੀ ਪੱਤਰ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇਣਗੇ। ਇਸ ਮੌਕੇ ਤੇ ਬੱਚਿਆਂ ਨੇ ਸਾਡੀ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਐਜੂਕੇਸ਼ਨ ਤੇ ਅੱਜ ਮੈਂ ਕੀ ਨਾਮ ਹੈ ਤੁਹਾਡਾ?
ਓਕੇ। ਡਾਕਟਰ ਭਵਿਆ ਸੋਫਤ।
ਐਜ਼
ਮੈਂ ਐਜ਼ ਅ ਮੈਡੀਕਲ ਆਫੀਸਰ ਨਿਯੁਕਤ ਕੀਤੀ ਗਈ ਹਾਂ ਤੇ ਮੈਨੂੰ ਅੱਜ ਅਪਾਇੰਟਮੈਂਟ ਲੈਟਰ ਮਿਲਿਆ ਹੈ ਤੇ ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਮੈਂ ਆਪਣੇ ਖਾਨਦਾਨ ਦੀ ਸਭ ਤੋਂ ਪਹਿਲੀ ਡਾਕਟਰ ਹਾਂ ਜਿਹਨੇ ਸਰਕਾਰੀ ਨੌਕਰੀ ਹਾਸਲ ਕੀਤੀ ਹੈ, ਤੇ ਇਹ ਸਭ ਕੁਝ ਇਸ ਸਰਕਾਰ ਦੀ ਬਦੌਲਤ ਹੋ ਪਾਇਆ ਹੈ। ਤੇ ਜੋ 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 ਯੁਵਾ ਪੀੜ੍ਹੀ ਸਾਡੀ ਘਰ ਬੈਠੀ ਸੀ ਅਨਇੰਪਲੋਇਡ, ਤੇ ਸਰਕਾਰ ਨੇ ਇੰਨੀਆਂ ਓਪਰਚੁਨਿਟੀਜ਼ ਕ੍ਰੀਏਟ ਕੀਤੀਆਂ ਜੌਬਸ ਦੀਆਂ ਕਿ ਅੱਜ ਉਹ ਆਪਣੇ ਸੁਪਨੇ ਸਾਕਾਰ ਕਰ ਸਕਦੇ ਨੇ। ਤੇ ਮੈਂ ਸਰਕਾਰ ਦੀ ਬਹੁਤ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਮੈਨੂੰ ਪੰਜਾਬ ਸਰਕਾਰ ਨੂੰ ਆਪਣੀਆਂ ਸੇਵਾਵਾਂ ਦੇਣ ਲਈ ਨਿਯੁਕਤ ਕੀਤਾ, ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਸਰਕਾਰ ਦਾ ਨਾਮ ਵਧਾ ਸਕਾਂ।
Thank you.
ਕੁਮਾਰੀ, ਚੰਡੀਗੜ੍ਹ ਤੋਂ, ਮੋਹਾਲੀ।
ਮੈਂ ਕਿਹੜੀ ਪੋਸਟ
Multipurpose health worker female.
As
As A N M. ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪਰਮਾਤਮਾ ਸਭ ਨੂੰ ਅਹ, ਅਹ, ਇਹੋ ਜਿਹਾ ਮੌਕਾ ਦੇਵੇ ਔਰ ਸਾਡੀ ਸਰਕਾਰ ਇਹੋ ਜਿਹੇ ਮੌਕੇ ਸਾਨੂੰ ਦੇਵੇ ਕਿ ਅਸੀਂ ਪੇਪਰ ਦਈਏ, ਪਾਸ ਹੋਈਏ ਔਰ ਮੈਰਿਟ ਲਿਸਟ ਵਿੱਚ ਆਈਏ।
ਕਿੰਨੇ ਸਮੇਂ ਤੋਂ ਟਰਾਈ ਕਰ ਰਹੇ, ਕਿਹੜੀ ਕਿਹੜੀ ਸਰਕਾਰਾਂ ਵੇਲੇ ਟਰਾਈ ਕੀਤਾ ਸੀ?
ਦੋ ਤਿੰਨ ਸਰਕਾਰਾਂ ਹੋ ਚੁੱਕੀਆਂ ਜਿਨ੍ਹਾਂ ਨੇ ਟਰਾਈ ਕੀਤਾ, ਪਰ ਕੁਛ ਨਹੀਂ ਬਣਿਆ।
ਟੈਸਟ ਕੀਤੇ?
ਕੀਤੇ, ਬਹੁਤ ਸਾਰੇ ਕੀਤੇ ਆ। ਆਹ ਸਾਡੀ ਸੋਲਾਂ ਸਾਲ ਬਾਅਦ ਸੁਣੀ ਹੋਈ ਹੈ।
ਸੋਲਾਂ ਸਾਲ ਬਾਅਦ। ਕੀ ਕਹਿਣਾ ਹੈ ਮਾਨ ਸਰਕਾਰ ਬਾਰੇ?
ਅਹ ਉਹਨਾਂ thank ਕਰਦੇ ਹਾਂ ਕਿ ਉਹਨਾਂ ਨੇ ਪੋਸਟਾਂ ਕੱਢੀਆਂ।
ਕਦੀ ਸੋਚਿਆ ਸੀ ਵੀ ਮੁੱਖ ਮੰਤਰੀ ਤੁਹਾਨੂੰ ਆਪ ਨਿਯੁਕਤੀ ਪੱਤਰ ਦੇਣਗੇ?
ਨਹੀਂ, ਕਦੀ ਨਹੀਂ ਸੋਚਿਆ ਸੀ, ਕਦੀ ਵੀ ਨਹੀਂ ਸੋਚਿਆ ਸੀ। Thank you ਜੀ।